Natak ਵੇਖਣ ਆਏ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਸੂਤਰਧਾਰ, ਮਤਲਬ Natak ਵਿਚਲੀਆਂ ਘਟਨਾਵਾਂ ਨੂੰ ਆਪਸ ਵਿੱਚ ਜੋੜਨ ਵਾਲਾ ਤੇ ਕਹਾਣੀ ਨੂੰ ਅੱਗੇ ਤੋਰਨ ਵਾਲਾ। ਮੈਂ ਸਮੇਂ-ਸਮੇਂ ਉੱਤੇ ਸਟੇਜ ਉੱਤੇ ਆਵਾਂਗਾ, ਕਹਾਣੀ ਨੂੰ ਸਮਝਾਉਣ ਵਿੱਚ ਤੇ ਅੱਗੇ ਤੋਰਨ ਵਿੱਚ ਤੁਹਾਡੀ ਮਦਦ ਕਰਾਂਗਾ। ਇਸ Natak ਦੀ ਸਾਰੀ ਕਹਾਣੀ ਅਤੇ ਪਾਤਰ ਕਾਲਪਨਿਕ ਹਨ। ਇਸ Natak ਦਾ ਨਾਮ ਹੈ Hun Khusiya Kitho Labiye। ਆਓ ਵੇਖਦੇ ਹਾਂ Natak ਦਾ ਪਹਿਲਾ ਦ੍ਰਿਸ਼। ਇਸ ਦ੍ਰਿਸ਼ ਦੀਆਂ ਸਾਰੀਆਂ ਘਟਨਾਵਾਂ ਇੱਕ ਘਰ ਵਿੱਚ ਵਾਪਰਦੀਆਂ ਹਨ। ਆਓ ਵੇਖਦੇ ਹਾਂ ਪਹਿਲਾ ਦ੍ਰਿਸ਼।
ਹੈਲੋ ਮਨਜੀਤ ਜੀ, ਕਿਵੇਂ ਹੋ ਤੁਸੀਂ? ਸਭ ਘਰੇ ਠੀਕ ਠਾਕ ਹੈ? ਅੱਜ ਮੇਰਾ ਮਨ ਕਰ ਰਿਹਾ ਸੀ ਤੁਹਾਡੇ ਨਾਲ ਗੱਲ ਕਰਨ ਨੂੰ। ਅੱਛਾ ਜੀ, ਤੁਹਾਡਾ ਵੀ ਤੁਹਾਡੇ ਦਿਲ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਅੱਜ ਮੇਰਾ ਫੋਨ ਆਉਣ ਵਾਲਾ ਹੈ, ਤੇ ਤੁਹਾਡਾ ਵੀ ਤਾਂ ਮਨ ਕਰਦਾ ਹੀ ਹੋਊਗਾ ਮੇਰੇ ਨਾਲ ਗੱਲ ਕਰਨ ਨੂੰ, ਤਾਂ ਹੀ ਤੁਸੀਂ ਵੀ ਸਕੂਲ ਨਹੀਂ ਗਏ।
ਵੇ ਕਰਮਜੀਤ, ਵੇ ਕਰਮਜੀਤ, ਕਿੱਥੇ ਐ ਤੂੰ? ਬੋਲਦੀ ਨਹੀਂ। ਕਮਰੇ 'ਚ ਵੇਖਦੀ ਆਂ, ਕਿਤੇ ਸੁੱਤੀ ਤਾਂ ਨਹੀਂ ਪਈ। ਹਾਏ ਰੱਬਾ, ਅਸੀਂ ਤਾਂ ਲੁੱਟੇ ਗਏ, ਬਰਬਾਦ ਹੋ ਗਏ, ਤੇਰਾ ਕੱਖ ਨਾ ਰਹੇ। ਇੱਥੇ ਤੂੰ ਲੱਗੀ ਕਿਹਦੇ ਨਾਲ ਫੋਨ ਤੇ ਗੱਲਾਂ ਕਰਨ? ਕਿੱਥੋਂ ਆਇਆ ਤੇਰੇ ਕੋਲੇ ਫੋਨ? ਦੱਸ ਮੈਨੂੰ ਕਿੱਥੋਂ ਆਇਆ?
ਹਾਏ ਮੰਮੀ, ਹਾਏ ਮੰਮੀ।
ਲੱਗੀ ਐ ਹਾਏ ਮੰਮੀ ਹਾਏ ਮੰਮੀ ਕਰਨ। ਤੂੰ ਤਾਂ ਕਹਿੰਦੀ ਸੀ ਮੇਰਾ ਸਿਰ ਦੁਖ ਰਿਹਾ, ਤਾਂ ਹੀ ਮੈਂ ਸਕੂਲ ਨਹੀਂ ਜਾਣਾ। ਇਹ ਤੂੰ ਨਵਾਂ ਹੀ ਸਿਆਪਾ ਛੇੜ ਰੱਖਿਆ। ਤਾਂ ਹੀ ਮੈਂ ਕਈ ਦਿਨਾਂ ਤੋਂ ਸੋਚ ਰਹੀ ਸੀ ਕਿ ਤੂੰ ਸਕੂਲ ਜਾਣਾ ਕਿਉਂ ਘੱਟ ਕਰ ਦਿੱਤਾ। ਕਦੇ ਕੋਈ ਬਹਾਨਾ ਲਾਉਣੀ ਹੈ, ਕਦੇ ਕੋਈ ਬਹਾਨਾ ਲਾਉਣੀ ਹੈ। ਤੇਰੇ ਮਾਸਟਰ ਚੰਗੇਰੀਏ ਦਾ ਵੀ ਫੋਨ ਆਉਂਦਾ ਕਿ ਕੁੜੀ ਸਕੂਲ ਘੱਟ ਆਉਂਦੀ ਆ ਤੇ ਤੇਰੇ ਇਸ ਵਾਰ ਨੰਬਰ ਵੀ ਬਹੁਤ ਘੱਟ ਆਏ ਨੇ। ਤੇਰਾ ਪਿਓ ਸਾਰਾ ਦਿਨ ਖੇਤਾਂ ਵਿੱਚ ਮਿੱਟੀ ਨਾਲ ਮਿੱਟੀ ਹੁੰਦਾ ਰਹਿੰਦਾ, ਤੈਨੂੰ ਉਸਦੀ ਮਿੱਟੀ ਬਦੀਨ ਕਰਦੇ ਨੂੰ ਸ਼ਰਮ ਨਹੀਂ ਆਈ? ਚੱਲ ਦੱਸ ਕਿ ਮੁੰਡਾ ਕੌਣ ਹੈ?
ਮੰਮੀ, ਉਹ ਬਹੁਤ ਚੰਗਾ ਮੁੰਡਾ ਹੈ।
ਮੈਂ ਤੇਰੇ ਤੋਂ ਉਹਦੇ ਗੁਣ ਨਹੀਂ ਪੁੱਛੇ, ਤੂੰ ਇਹ ਦੱਸ ਕਿ ਮੁੰਡਾ ਕੌਣ ਹੈ?
ਮੰਮੀ, ਉਹ ਆਪਣੇ ਪਿੰਡ ਦਾ ਮੁੰਡਾ, ਮੇਰੀ ਕਲਾਸ ਵਿੱਚ ਪੜ੍ਹਦਾ ਹੈ।
ਤੂੰ ਐਂ ਦੱਸ ਕਿ ਮੁੰਡਾ ਕੌਣ ਹੈ?
ਮੰਮੀ, ਉਹ ਆਪਣੇ ਪਿੰਡ ਪਿੰਡ ਦਾ ਮੁੰਡਾ ਤੇ ਜਗਰੂਪ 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 ਨਾਮ ਦੇ ਜਗਰੂਪ ਜਗਰੂਪ ਦਾ ਮੁੰਡਾ ਹੈ।
ਤੈਨੂੰ ਸ਼ਰਮ ਨਹੀਂ ਆਈ ਮੂੰਹ ਕਾਲਾ ਕਰਵਾਉਂਦੀ ਨੂੰ?
ਮੰਮੀ, ਇਹ ਜਿਹੀ ਅੱਗੇ ਤੋਂ ਕੋਈ ਗਲਤੀ ਨਹੀਂ ਹੋਵੇਗੀ, ਮੈਨੂੰ ਹੁਣ ਮਾਫ ਕਰ ਦਿਓ।
ਗਲਤੀ? ਅੱਗੇ ਤੋਂ ਗਲਤੀ ਤਾਂ ਤੂੰ ਤਾਂ ਕਰੇਂਗੀ ਜੇ ਗਲਤੀ ਕਰਨ ਜੋਗੀ ਬਚੇਂਗੀ।
ਮ- ਮਤਲਬ?
ਮਤਲਬ ਆਉਣ ਦੇ ਤੇਰੇ ਪਿਓ ਨੂੰ ਖੇਤੋਂ, ਦੱਸਦੀ ਆ ਉਹਨੂੰ। ਚੱਲ ਤੈਨੂੰ ਕਮਰੇ 'ਚ ਬੰਦ ਕਰਾਂ।
ਮੰਮੀ, ਮੈਨੂੰ ਕਮਰੇ 'ਚ ਬੰਦ ਨਾ ਕਰੋ। ਮੰਮੀ, ਮੈਨੂੰ ਦਰਵਾਜ਼ਾ ਖੋਲੋ। ਮੰਮੀ, ਮੈਨੂੰ ਕਮਰੇ 'ਚ ਬੰਦ ਨਾ ਕਰੋ।
ਤਾਂ ਹਾਂਜੀ ਪਿਆਰੇ ਵਿਦਿਆਰਥੀਓ, ਤਾਂ ਤੁਸੀਂ ਵੇਖਿਆ ਕਿ ਕਰਮਜੀਤ ਅਤੇ ਮਨਜੀਤ ਆਪਣੀ ਪੜ੍ਹਾਈ ਲਿਖਾਈ ਛੱਡ ਕੇ ਗਲਤ ਤੇ ਮਾੜੇ ਰਸਤੇ ਉੱਤੇ ਪੈ ਗਏ ਹਨ। ਉਹਨਾਂ ਨੇ ਕੋਈ ਨਾ ਕੋਈ ਬਹਾਨਾ ਲਗਾ ਕੇ ਘਰ ਰਹਿਣਾ ਸ਼ੁਰੂ ਕਰ ਦਿੱਤਾ। ਅਜਿਹਾ ਕਰਨਾ ਉਹਨਾਂ ਦੇ ਭਵਿੱਖ ਲਈ ਬਹੁਤ ਖਤਰਨਾਕ ਹੈ। ਹੁਣ ਕਰਮਜੀਤ ਦਾ ਪਿਓ ਸ਼ਾਮ ਨੂੰ ਖੇਤਾਂ ਵਿੱਚ ਹੱਡ ਭੰਨਵੀਂ ਮਿਹਨਤ ਕਰਕੇ ਵਾਪਸ ਆਉਂਦਾ ਹੈ ਤੇ ਆ ਕੇ ਘਰ ਦਾ ਹਾਲ ਵੇਖਦਾ ਹੈ। ਆਓ ਵੇਖਦੇ ਹਾਂ ਨਾਟਕ ਦਾ ਦੂਜਾ ਦ੍ਰਿਸ਼। ਇਸ ਦ੍ਰਿਸ਼ ਦੀਆਂ ਘਟਨਾਵਾਂ ਵੀ ਘਰ ਦੇ ਵਿਹੜੇ ਵਿੱਚ ਹੀ ਵਾਪਰਦੀਆਂ ਹਨ। ਆਓ ਵੇਖਦੇ ਹਾਂ ਨਾਟਕ ਦਾ ਦੂਸਰਾ ਦ੍ਰਿਸ਼।
ਕੀ ਹੋਇਆ? ਐਵੇਂ ਭੁੰਜੇ ਬੈਠੀ ਆਂ? ਖੜੀ ਹੋ, ਮੰਜੇ ਤੇ ਬੈਠ। ਕੀ ਹੋਇਆ? ਦੱਸ ਮੈਨੂੰ ਕੀ ਹੋਇਆ? ਸਭ ਖੈਰ ਸੁੱਖ ਆ?
ਖੈਰ ਸੁੱਖ ਕੀ ਹੋਣੀ ਆ, ਆ ਖੇਹ ਪਵਾਤੀ ਸਿਰ 'ਚ।
ਕਿਉਂ, ਇਹੋ ਜਿਹਾ ਕੀ ਹੋਇਆ? ਕੀ ਹੋਇਆ ਦੱਸ?
ਤੂੰ ਤਾਂ ਕਹਿਣਾ ਸੀ ਕਿ ਮੇਰੀ ਕੁੜੀ ਨਹੀਂ, ਮੇਰਾ ਮੁੰਡਾ ਹੈ, ਇਹਨੂੰ ਮੁੰਡਿਆਂ ਵਾਂਗੂ ਪਾਲੂ, ਮੇਰਾ ਮਾਣ ਹੈ, ਆ ਸਾਂਭ ਲੈ ਆਪਣੇ ਮਾਣ ਨੂੰ।
ਫੇਰ ਕੀ ਹੋਇਆ? ਐਵੇਂ ਬੁਝਾਰਤਾਂ ਜਿਹੀਆਂ ਪਾਈ ਜਾਂਦੀਆਂ, ਸਾਫ਼ ਸਾਫ਼ ਦੱਸ ਕੀ ਹੋਇਆ?
ਲੈ ਸੁਣ ਫਿਰ, ਅੱਜ ਮੈਂ ਤੇਰੀ ਕੁੜੀ ਨੂੰ ਆਪਣੇ ਹੱਥੀਂ ਫੜਿਆ ਫੋਨ ਤੇ ਗੱਲਾਂ ਕਰਦੀ ਨੂੰ।
ਹਾਏ ਓ ਮੇਰਾ ਰੱਬਾ!
ਕੀ ਹੋਇਆ ਜੀ, ਕੀ ਹੋਇਆ? ਤੁਸੀਂ ਠੀਕ ਹੋ?
ਮੈਂ ਤਾਂ ਠੀਕ ਆ, ਕੁੜੀ ਕਿੱਥੇ ਆ?
ਜੀ ਕਮਰੇ 'ਚ।
ਅੱਜ ਨਹੀਂ ਛੱਡਦਾ ਉਹਨੂੰ, ਅੱਜ ਤਾਂ ਮਾਰ ਕੇ ਹੀ ਛੱਡੂ।
ਰੁਕੋ ਜੀ ਰੁਕੋ, ਇਹ ਤੁਸੀਂ ਇਹ ਕੀ ਕਰਨ ਜਾ ਰਹੇ ਹੋ? ਕਹੀ ਰੱਖੋ ਇੱਥੇ।
ਤੂੰ ਛੱਡ ਮੈਨੂੰ, ਅੱਜ ਤਾਂ ਉਹਨੂੰ ਮਾਰ ਕੇ ਹੀ ਛੱਡੂ।
ਨਹੀਂ ਜੀ, ਰੁਕੋ ਜੀ ਰੁਕੋ, ਕਹੀ ਰੱਖੋ ਇੱਥੇ, ਮੰਜੇ ਤੇ ਬੈਠੋ। ਕੁੜੀ ਨੂੰ ਮਾਰਨਾ ਮਸਲੇ ਦਾ ਹੱਲ ਨਹੀਂ, ਤੁਸੀਂ ਹੌਸਲਾ ਰੱਖੋ, ਲੱਭਦੇ ਹਾਂ ਇਸ ਮਸਲੇ ਦਾ ਹੱਲ।
ਇਸ ਮਸਲੇ ਦਾ ਹੱਲ ਕੀ ਹੋਣਾ ਹੁਣ? ਇਸ ਮਸਲੇ ਦਾ ਹੱਲ ਤਾਂ ਮੇਰਾ ਮਰਨਾ ਹੀ ਆ।
ਨਹੀਂ ਜੀ ਨਹੀਂ, ਮਰਨ ਮਰਾਉਣ ਦੀਆਂ ਗੱਲਾਂ ਨਾ ਕਰੋ, ਤੁਸੀਂ ਟੈਨਸ਼ਨ ਨਾ ਲਓ, ਹੌਸਲਾ ਰੱਖੋ।
ਅੱਜ ਤਾਂ ਮੈਂ ਉਹਨੂੰ ਮਾਰ ਕੇ ਹਟੂੰ।
ਨਹੀਂ ਜੀ ਨਹੀਂ।
ਪਤਾ ਲੱਗਿਆ ਮੁੰਡਾ ਕੌਣ ਆ?
ਆਹੋ ਜੀ।
ਕੌਣ ਆ? ਕੌਣ ਆ?
ਜੀ ਉਹ ਆਪਣੇ ਪਿੰਡ ਵਾਲੇ।
ਆਪਣੇ ਪਿੰਡ ਵਾਲੇ ਦੱਸ।
ਜੀ ਉਹ ਆਪਣੇ ਪਿੰਡ ਵਾਲੇ ਜਗਰੂਪ ਸਿੰਘ ਦਾ ਮੁੰਡਾ।
ਹਾਏ ਓ ਮੇਰਾ ਰੱਬਾ, ਐ ਜੀ ਕੀ ਗਲਤੀ ਹੋ ਗਈ ਸੀ ਮੇਰੇ ਤੋਂ? ਇਸ ਕਲਮੂਹੀ ਨੇ ਤਾਂ ਆਪਣਾ ਮੂੰਹ ਕਾਲਾ ਕਰਵਾ ਲਿਆ।
ਕੋਈ ਨਹੀਂ ਜੀ ਕੋਈ ਨਹੀਂ, ਤੁਸੀਂ ਹੌਸਲਾ ਰੱਖੋ, ਲੱਭਦੇ ਹਾਂ ਇਸ ਮਸਲੇ ਦਾ ਹੱਲ।
ਇਸ ਮਸਲੇ ਦਾ ਹੱਲ ਕੀ ਹੋਣਾ?
ਕੋਈ ਨਹੀਂ ਜੀ, ਹਜੇ ਵਕ- ਹਜੇ ਵਕਤ ਹੈਗਾ, ਤੁਸੀਂ ਹੌਸਲਾ ਰੱਖੋ, ਟੈਨਸ਼ਨ ਨਾ ਲਓ।
ਹਾਂਜੀ, ਤਾਂ ਜਿਵੇਂ ਤੁਸੀਂ ਵੇਖਿਆ ਕਿ ਕਰਮਜੀਤ ਤੇ ਮਨਜੀਤ ਦੇ ਪਰਿਵਾਰ ਦੀ ਇੱਜ਼ਤ ਸਮਾਜ ਵਿੱਚ ਲੀਰੋ ਲੀਰ ਹੋ ਗਈ ਹੈ। ਪੂਰੇ ਪਿੰਡ ਵਿੱਚ ਜਿੱਥੇ ਕਰਮਜੀਤ ਦੇ ਮਾਤਾ-ਪਿਤਾ ਦੀ ਇੱਜ਼ਤ ਧੂੜ ਵਾਂਗ ਉੱਡ ਰਹੀ ਹੈ, ਉੱਥੇ ਮਨਜੀਤ ਦੇ ਪਰਿਵਾਰ ਦੀ ਇੱਜ਼ਤ ਵੀ ਗਲੀ ਦੇ ਕੱਖਾਂ ਵਾਂਗ ਰੁਲ ਰਹੀ ਹੈ। ਇਸ ਤਰ੍ਹਾਂ ਦੋਵੇਂ ਪਰਿਵਾਰਾਂ ਨੇ ਆਪਣੀ ਬਚੀ ਖੁਚੀ ਇੱਜ਼ਤ ਨੂੰ ਬਚਾਉਣ ਲਈ ਆਪਣੇ ਬੱਚਿਆਂ ਨੂੰ ਰਿਸ਼ਤੇਦਾਰੀ ਵਿੱਚ ਛੱਡਣ ਦਾ ਫੈਸਲਾ ਕੀਤਾ। ਕਰਮਜੀਤ ਨੂੰ ਉਸ ਦੀ ਮਾਸੀ ਕੋਲ ਛੱਡਿਆ ਗਿਆ ਤੇ ਮਨਜੀਤ ਨੂੰ ਉਸ ਦੀ ਭੂਆ ਕੋਲ ਛੱਡਿਆ ਗਿਆ ਤੇ ਉਹਨਾਂ ਨੂੰ ਉੱਥੇ ਹੀ ਪੜ੍ਹਨ ਲਈ ਸਕੂਲ ਵਿੱਚ ਦਾਖਲ ਵੀ ਕਰਵਾਇਆ ਗਿਆ। ਆਓ ਵੇਖਦੇ ਹਾਂ ਨਾਟਕ ਦਾ ਤੀਜਾ ਦ੍ਰਿਸ਼, ਤੇ ਇਸ ਦ੍ਰਿਸ਼ ਦੀਆਂ ਘਟਨਾਵਾਂ ਵੀ ਘਰ ਵਿੱਚ ਹੀ ਵਾਪਰਦੀਆਂ ਹਨ।
ਓਹੋ, ਸਵੇਰੇ ਸਵੇਰੇ ਕਿਹਦਾ ਫੋਨ ਆਇਆ? ਕਰਮਜੀਤ ਦੀ ਮਾਸੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ, ਸਭ ਖੈਰ ਸੁੱਖ ਹੈ? ਕਰਮਜੀਤ ਕਿਵੇਂ ਰਹਿੰਦੀ ਆ? ਕੀ ਉਹ ਇੱਥੇ ਵੀ ਠੀਕ ਨਹੀਂ ਰਹਿੰਦੀ? ਕੋਈ ਨਹੀਂ ਜੀ, ਉਹਦੇ ਪਿਓ ਨੂੰ ਆਉਣ ਦੋ ਸ਼ਾਮ ਨੂੰ ਖੇਤੋਂ, ਮੈਂ ਉਹਨਾਂ ਨਾਲ ਗੱਲ ਕਰਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਤਾਂ ਹੁਣ ਸ਼ਾਮ ਹੋ ਗਈ ਹੈ। ਕਰਮਜੀਤ ਦਾ ਪਿਓ ਖੇਤਾਂ ਵਿੱਚੋਂ ਆ ਰਿਹਾ ਹੈ ਹੱਡ ਭੰਨਵੀਂ ਮਿਹਨਤ ਕਰਕੇ।
ਕੀ ਹੋਇਆ, ਅੱਜ ਵੀ ਮੂੰਹ ਜਿਹਾ ਸਿੱਟੀ ਬੈਠੀ ਐ? ਕੀ ਹੋਇਆ ਦੱਸ? ਜੀ ਕਰਮਜੀਤ ਦੀ ਮਾਸੀ ਦਾ ਫੋਨ ਆਇਆ ਸੀ। ਕੀ ਕਹਿੰਦੀ? ਉਹ ਕਹਿੰਦੀ ਕਰਮਜੀਤ ਉੱਥੇ ਵੀ ਠੀਕ ਨਹੀਂ ਰਹਿੰਦੀ। ਅੱਛਾ, ਹਾਏ ਓ ਰੱਬਾ, ਇਹ ਕੀ ਹੋ ਗਿਆ ਅੱਜ? ਕਿਹੜੀ ਗਲਤੀ ਹੋ ਗਈ ਸੀ ਮੇਰੇ ਤੋਂ? ਆ ਕਿਹਦਾ ਫੋਨ ਆ ਗਿਆ? ਜੀ ਕਰਮਜੀਤ ਦੀ ਮਾਸੀ ਦਾ ਫੋਨ ਆ। ਚੱਕ ਹੁਣ ਕੀ ਕਹਿੰਦੀ ਆ? ਹੈਲੋ, ਸਤਿ ਸ਼੍ਰੀ ਅਕਾਲ ਦੀਦੀ ਜੀ, ਸਭ ਖੈਰ ਸੁੱਖ ਹੈ? ਸਵੇਰੇ ਵੀ ਤੁਹਾਡਾ ਫੋਨ ਆਇਆ ਸੀ। ਕੀ ਕਰਮਜੀਤ ਸਕੂਲ ਤੋਂ ਘਰ ਵਾਪਸ ਨਹੀਂ ਆਈ? ਕੀ ਹੋਇਆ ਤੈਨੂੰ? ਕੀ ਹੋਇਆ? ਕੀ ਹੋਇਆ ਤੈਨੂੰ? ਉੱਠ, ਕੀ ਹੋਇਆ ਤੈਨੂੰ?
ਤਾਂ ਜਿਵੇਂ ਤੁਸੀਂ ਵੇਖਿਆ, ਕਰਮਜੀਤ ਤੇ ਮਨਜੀਤ ਦੋਵੇਂ ਜਾਣੇ ਘਰ ਤੋਂ ਦੂਰ ਜਾ ਕੇ ਵੀ ਆਪਣੀਆਂ ਗਲਤ ਹਰਕਤਾਂ ਤੋਂ ਪਿੱਛੇ ਨਹੀਂ ਹਟਦੇ ਤੇ ਉਹ ਗਲਤੀਆਂ ਉੱਤੇ ਹੋਰ ਗਲਤੀਆਂ ਕਰਦੇ ਗਏ।
ਆਖਰ ਉਹ ਘਰ ਤੋਂ ਭੱਜ ਕੇ ਆਪਣੇ ਮਾਪਿਆਂ ਦੀਆਂ ਇੱਛਾਵਾਂ ਤੇ ਖੁਸ਼ੀਆਂ ਦੇ ਵਿਰੁੱਧ ਜਾ ਕੇ ਵਿਆਹ ਕਰਵਾ ਲੈਂਦੇ ਹਨ। ਅਜਿਹੀ ਸ਼ਰਮਨਾਕ ਘਟਨਾ ਕਰਕੇ ਕਰਮਜੀਤ ਦੇ ਮਾਤਾ-ਪਿਤਾ ਦੀ ਮੌਤ ਹੋ ਜਾਂਦੀ ਹੈ, ਜੋ ਕਿ ਤੁਸੀਂ ਆਪਣੀਆਂ ਅੱਖਾਂ ਸਾਹਮਣੇ ਵੇਖਿਆ ਹੈ। ਤੇ ਦੂਜੇ ਪਾਸੇ ਮਨਜੀਤ ਦੀ ਮਾਂ ਨੂੰ ਅਧਰੰਗ ਹੋ ਜਾਂਦਾ ਹੈ ਤੇ ਉਹ ਮੰਜੇ ਉੱਤੇ ਪਈ ਆਖਰੀ ਸਾਹ ਲੈ ਰਹੀ ਹੈ ਤੇ ਮਨਜੀਤ ਦਾ ਪਿਓ ਵੀ ਚਿੰਤਾ ਵਿੱਚ ਗੁੰਮਸੁੰਮ ਹੋਇਆ ਰਹਿੰਦਾ ਹੈ। ਆਓ ਵੇਖਦੇ ਹਾਂ ਨਾਟਕ ਦਾ ਚੌਥਾ ਦ੍ਰਿਸ਼ ਤੇ ਆਖਰੀ ਦ੍ਰਿਸ਼। ਇਹ ਦ੍ਰਿਸ਼ ਇੱਕ ਸ਼ਹਿਰ ਦੇ ਹੋਟਲ ਵਿੱਚ ਵਾਪਰਦਾ ਹੈ। ਆਓ ਵੇਖਦੇ ਹਾਂ ਨਾਟਕ ਦਾ ਚੌਥਾ ਦ੍ਰਿਸ਼।
ਜੀ ਆਪਾਂ ਨੂੰ ਹੋਰ ਕਿੰਨੇ ਦਿਨ ਹੋਟਲ ਵਿੱਚ ਰਹਿਣਾ ਪਊਗਾ? ਮਹੀਨੇ ਵਾਂਗੂ ਹੋ ਗਿਆ ਘਰ ਤੋਂ ਬਾਹਰ ਭਟਕਦਿਆਂ ਨੂੰ। ਹੁਣ ਬੋਲੋ ਵੀ ਕੁਝ, ਦੱਸੋ। ਚੁੱਪ ਕਿਉਂ ਹੋ? ਚੁੱਪ ਕਿਉਂ? ਬੋਲੋ ਵੀ ਹੁਣ।
ਉਹ ਹੁਣ ਮੈਂ ਕੀ ਬੋਲਾਂ, ਤੈਨੂੰ ਆਪ ਨੂੰ ਹੀ ਪਤਾ ਹੈ, ਜਿਹੜੇ ਪੈਸੇ ਮੈਂ ਘਰੋਂ ਚੋਰੀ ਦੇ ਚੁੱਕ ਕੇ ਲਿਆਏ ਸੀ, ਉਹ ਤਾਂ ਸਾਰੇ ਇੱਥੇ ਹੀ ਖਰਚ ਵਿੱਚ ਖਤਮ ਹੋ ਗਏ ਹਨ। ਆਈ ਬਸ ਦੋ ਦਿਨਾਂ ਦਾ ਖਰਚ ਮੇਰੇ ਕੋਲ ਰਹਿ ਗਿਆ ਏ।
ਇਹਦਾ ਮਤਲਬ?
ਇਹਦਾ ਮਤਲਬ ਤੈਨੂੰ ਆਪ ਨੂੰ ਹੀ ਪਤਾ ਹੈ, ਤੂੰ ਆਪ ਹੀ ਸਿਆਣੀ ਹੈ।
ਇਹ ਸਭ ਮੈਨੂੰ ਨਹੀਂ ਪਤਾ। ਇਹ ਸਮਝਣਾ ਸੋਚਣਾ ਸਿਰਫ ਤੇਰੀ ਜ਼ਿੰਮੇਵਾਰੀ ਹੈ। ਤੇਰੇ ਪਿੱਛੇ ਮੈਂ ਆਪਣੇ ਆਪਣਾ ਘਰ ਛੱਡਿਆ, ਤੇਰੇ ਪਿੱਛੇ ਮੈਂ ਆਪਣੇ ਮਾਪਿਓ ਗਵਾ ਲਏ, ਤੇਰੇ ਪਿੱਛੇ ਹੀ ਮੈਨੇ ਆਖਰ ਆ- ਮੇਰੇ ਮਾਪਿਓ ਦਾ ਆਖਰੀ ਮੂੰਹ ਦੇਖਣਾ ਵੀ ਨਸੀਬ ਨਾ ਹੋਇਆ। ਤੇ ਹੁਣ ਤੈਨੂੰ ਐਂ ਲੱਗਦਾ ਕਿ ਤੇਰੇ ਨਾਲ ਵਿਆਹ ਕਰਾ ਕੇ ਹੁਣ ਮੈਂ ਸੜਕਾਂ ਤੇ ਰੁਲਦੀ ਫਿਰਾਂ? ਨਹੀਂ ਨਹੀਂ ਨਹੀਂ, ਇਹ ਨਹੀਂ ਹੋ ਸਕਦਾ।
ਹੁਣ ਹੁਣ ਤੂੰ ਹੀ ਦੱਸ ਮੈਂ ਕੀ ਕਰਾਂ? ਨਾ ਨਾ ਹੀ ਤਾਂ ਘਰ ਵਾਲੇ ਪਿੰਡ ਵੜਨ ਦਿੰਦੇ ਨੇ, ਨਾ ਹੀ ਰਿਸ਼ਤੇਦਾਰ ਮੂੰਹ ਲਗਾਉਂਦੇ ਨੇ, ਤੇ ਤੇ ਦੋਸਤਾਂ ਨੇ ਵੀ ਮੇਰਾ ਫੋਨ ਚੁੱਕਣਾ ਬੰਦ ਕਰ ਦਿੱਤਾ ਹੈ। ਨੌਕਰੀ ਦੀ ਤਲਾਸ਼ ਵਿੱਚ ਮੈਂ ਇੱਥੇ ਭਟਕਦਾ ਫਿਰਦਾ, ਨਾ ਹੀ ਕੋਈ ਮੈਨੂੰ ਕੰਮ ਮਿਲਦਾ ਹੈ।
ਇਹ ਸੋਚਣਾ ਸਮਝਣਾ ਸਿਰਫ ਤੇਰੀ ਜ਼ਿੰਮੇਵਾਰੀ ਹੈ। ਮੈਨੂੰ ਪਹਿਨਣ ਲਈ ਕੱਪੜੇ ਚਾਹੀਦੇ ਨੇ ਤੇ ਗਹਿਣੇ ਚਾਹੀਦੇ ਨੇ ਤੇ ਖਰਚਣ ਲਈ ਪੈਸੇ ਚਾਹੀਦੇ ਆ ਤੇ ਹੋਰ ਵੀ ਬਹੁਤ ਕੁਝ।
ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਕੋਸ਼ਿਸ਼ ਕਰਦਾ ਹਾਂ, ਪਰ ਮੈਨੂੰ ਵਕਤ ਚਾਹੀਦਾ ਹੈ।
ਮੇਰੇ ਕੋਲ ਵਕਤ ਨਾਮ ਦੀ ਚੀਜ਼ ਹੀ ਹੈ ਨਹੀਂ। ਇਹ ਸੋਚਣਾ ਸਮਝਣਾ ਸਿਰਫ ਤੇਰੀ ਜ਼ਿੰਮੇਵਾਰੀ ਹੈ।
ਕੋਈ ਨਾ, ਤੂੰ ਫਿਕਰ ਨਾ ਕਰ।
ਇਹ ਸਭ ਕੁਝ ਉਦੋਂ ਕਰੇਂਗਾ ਜਦੋਂ ਮੈਂ ਮਰ ਗਈ?
ਨਹੀਂ ਨਹੀਂ, ਤੂੰ ਮਰਨ ਮਰਾਉਣ ਦੀਆਂ ਗੱਲਾਂ ਨਾ ਕਰ, ਤੇਰੇ ਤੋਂ ਪਹਿਲਾਂ ਤਾਂ ਮੈਂ ਹੀ ਮਰ ਜਾਣਾ।
ਮੇਰੇ ਨਾਲ ਬਾਹਲੀ ਬਕਵਾਸ ਨਾ ਕਰ, ਚੁੱਪ ਕਰਕੇ ਪੈਣੀ ਆ ਮੈਂ ਤਾਂ, ਬੁਲਾਈ ਨਾ ਹੁਣ ਮੈਨੂੰ।
ਪਰ ਮੈਂ ਸਦਾ ਲਈ ਸੌਣ ਜਾ ਰਿਹਾ।
ਸੌ ਜਾ, ਸੌ ਜਾ, ਮੈਨੂੰ ਤੇਰੀ ਕੋਈ ਲੋੜ ਨਹੀਂ।
ਮੈਂ ਸੱਚ ਬੋਲ ਰਿਹਾ, ਇੱਕ ਵਾਰੀ ਪਿੱਛੇ ਮੁੜ ਕੇ ਵੇਖ ਲੈ।
ਮੈਂ ਤੈਨੂੰ ਕਿੰਨੀ ਵਾਰੀ ਕਿਹਾ, ਮੈਂ ਪਿੱਛੇ ਮੁੜ ਕੇ ਨਹੀਂ ਵੇਖਣਾ।
ਹੁਣ ਮੈਂ ਕੀ ਕਰਾਂ? ਹਾਏ ਓ ਮੇਰੇ ਰੱਬਾ। ਮੈਂ ਸੱਚੀ ਕਹਿ ਰਿਹਾ, ਇੱਕ ਵਾਰੀ ਪਿੱਛੇ ਮੁੜ ਕੇ ਵੇਖ ਲੈ।
ਮੈਂ ਤੈਨੂੰ ਕਿੰਨੀ ਵਾਰੀ ਕਹਿ ਚੁੱਕੀ ਹਾਂ ਕਿ ਨਹੀਂ ਮੈਂ ਵੇਖਣਾ ਪਿੱਛੇ ਮੁੜ ਕੇ। ਆ ਕੀ ਹੋਇਆ ਮਨਜੀਤ ਜੀ? ਉੱਠੋ, ਕੀ ਹੋਇਆ ਤੁਹਾਨੂੰ? ਉੱਠੋ ਮਨਜੀਤ ਜੀ। ਮੈਨੂੰ ਕਿਉਂ ਛੱਡ ਕੇ ਚਲੇ ਗਏ?
ਤਾਂ ਜਿਵੇਂ ਤੁਸੀਂ ਵੇਖਿਆ, ਜੋ ਨਾਟਕ ਤੁਹਾਡੇ ਸਾਹਮਣੇ ਆਇਆ, Hun Khusiya Kitho Labiye, ਇਸ ਦਾ ਜੋ ਅੰਤ ਸੀ ਉਹ ਦੁਖਦਾਈ ਸੀ। ਖੁਸ਼ੀਆਂ ਅਸੀਂ ਕਿੱਥੋਂ ਲੱਭ ਸਕਦੇ ਹਾਂ? ਮਾਪਿਆਂ ਨਾਲ, ਆਪਣੇ ਪਰਿਵਾਰ ਵਿੱਚੋਂ। ਪਰ ਆਪਣੇ ਮਾਪਿਆਂ ਤੋਂ, ਪਰਿਵਾਰ ਤੋਂ ਦੂਰ ਹੋ ਕੇ ਆਪ ਫੈਸਲੇ ਲੈਣੇ ਸਾਨੂੰ ਕਦੇ ਵੀ ਖੁਸ਼ੀਆਂ ਨਹੀਂ ਦੇ ਸਕਦੇ। ਤੁਸੀਂ ਦੇਖਿਆ, ਕਰਮਜੀਤ ਦੇ ਮਾਤਾ ਪਿਤਾ ਦੀ ਮੌਤ ਹੋ ਜਾਂਦੀ ਹੈ, ਮਨਜੀਤ ਦੇ ਮਾਤਾ ਪਿਤਾ, ਮਾਤਾ ਜੀ ਨੂੰ ਅਧਰੰਗ ਹੋ ਜਾਂਦਾ ਹੈ ਤੇ ਪਿਤਾ ਜੀ ਚਿੰਤਾ ਵਿੱਚ ਗੁੰਮਸੁੰਮ ਰਹਿਣ ਲੱਗ ਜਾਂਦੇ ਨੇ। ਤੇ ਅੰਤ ਵਿੱਚ ਤੁਸੀਂ ਦੇਖਦੇ ਹੋ, ਇੱਕ ਲੜਕੀ ਜਿਸ ਮੁੰਡੇ ਦੇ ਆਸਰੇ ਘਰ ਛੱਡ ਕੇ ਗਈ ਸੀ, ਵਿਆਹ ਕਰਵਾਇਆ, ਉਹ ਵੀ ਬੇਬਸ ਹੋ ਗਿਆ। ਰਿਸ਼ਤੇਦਾਰ ਦੂਰ ਹੋ ਗਏ, ਦੋਸਤ ਮਿੱਤਰ ਵੀ ਦੂਰ ਹੋ ਗਏ, ਸਭ ਪੈਸੇ ਖਤਮ ਹੋ ਗਏ, ਨਤੀਜਾ ਮੌਤ। ਤਾਂ ਅੰਤ ਸਿੱਖਿਆ ਇਹੀ ਹੈ, ਪਰਿਵਾਰਾਂ ਤੋਂ, ਮਾਪਿਆਂ ਤੋਂ ਦੂਰ ਹੋ ਕੇ ਫੈਸਲੇ ਲੈਣੇ, ਉਹਨਾਂ ਦੀ ਆਗਿਆ ਤੋਂ ਬਾਹਰ ਹੋ ਕੇ ਫੈਸਲੇ ਲੈਣੇ ਕਦੇ ਵੀ ਤੁਹਾਨੂੰ ਜ਼ਿੰਦਗੀ ਵਿੱਚ ਖੁਸ਼ੀਆਂ ਨਹੀਂ ਦੇ ਸਕਦੇ। ਤਾਂ ਇੱਕ ਇਹ ਛੋਟਾ ਜਿਹਾ ਸੁਨੇਹਾ ਸੀ, ਸਾਡੀ ਕੋਸ਼ਿਸ਼ ਸੀਗੀ ਬਾਲ ਵਿਆਹ ਨਾਲ ਸੰਬੰਧਿਤ। ਉਮੀਦ ਕਰਦੇ ਹਾਂ ਤੁਹਾਨੂੰ ਸਭ ਨੂੰ ਸਮਝ ਆ ਗਈ ਹੋਊਗੀ। ਬਹੁਤ ਬਹੁਤ ਧੰਨਵਾਦ ਜੀ।